ਇਹਦੇ ਵਿੱਚ ਇਹ ਨਹਿਰ ਬਣੀ ਹੈ ਜੀ, ਤਿਆਰ ਹੋਈ ਹੈ ਔਰ ਸਾਨੂੰ ਇਹ ਗੱਲ ਕਹੀ ਗਈ ਸੀ ਜੀ ਇਹ ਸੌ ਸਾਲ ਦਾ ਮਾਡਲ ਹੈ। ਬਹੁਤ ਇਹਨਾਂ ਨੇ ਜੀ ਥਾਂ ਥਾਂ ਤੋਂ ਇਹਦੇ ਨਕਸ਼ੇ ਪਾਸ ਕਰਾਏ ਹੈ ਜੀ। ਇਸ ਪ੍ਰੋਜੈਕਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਸਾਨੂੰ ਦਿਖਾਇਆ ਜੀ, ਇੱਥੋਂ ਅਪਰੂਵ ਹੋਇਆ, ਇਹ ਉੱਥੋਂ ਅਪਰੂਵ ਹੋਇਆ। ਇਹ ਸੌ ਸਾਲ ਵਾਸਤੇ ਨਹਿਰ ਕਿਤੇ ਨਹੀਂ ਜਾਊਗੀ। ਆ ਛੇ ਮਹੀਨੇ ਨਹੀਂ ਕੱਟੇ ਇਸ ਨਹਿਰ ਨੇ, ਆ ਤੁਹਾਡੇ ਸਾਹਮਣੇ ਕੀ ਹਾਲਾਤ ਹੈਗੇ ਆ। ਸੀਪੇ ਵੈਲ ਸਾਨੂੰ ਬਣਾ ਕੇ ਦੇਣੇ ਸੀਗੇ, ਪੰਦਰਾਂ ਅਪ੍ਰੈਲ ਤੱਕ ਦੇਣੇ ਸੀਗੇ, ਅੱਜ ਤੱਕ ਲਟਕਦੇ ਪਏ ਐ। ਥਾਂ ਥਾਂ ਤੇ ਖਾਰ ਪੈ ਰਹੀ ਹੈ, ਨਾਲ ਕਮਰਾ ਖੜਾ ਹੈਗਾ, ਉਹ ਡਿੱਗ ਸਕਦਾ, ਨਾਲ ਦਰਖਤ ਖੜੇ ਉਹ ਡਿੱਗ ਸਕਦੇ, ਕਿਸੇ ਦਾ ਨੁਕਸਾਨ ਹੋ ਸਕਦਾ ਹੈਗਾ। ਸੇਮ ਇੱਥੇ ਹੈ, ਨਾਲ ਲਿਫਟ ਪੰਪ ਬਣੇ ਹੋਏ ਹੈਗੇ ਜਿਹੜੇ ਉਹ ਵਿੱਚ ਡਿੱਗ ਸਕਦੇ ਹੈਗੇ ਆ। ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਤਿੰਨ ਚਾਰ ਘੰਟੇ ਹੋ ਗਏ ਇਸ ਚੀਜ਼ ਨੂੰ ਹੋਈ ਨੂੰ। ਜ਼ਿਲ੍ਹਾ ਪ੍ਰਸ਼ਾਸਨ ਦਾ, ਸੰਬੰਧਿਤ ਮਹਿਕਮੇ ਦਾ ਹਜੇ ਤੱਕ ਇੱਥੇ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂਗਾ। ਇੰਨੇ ਕੇ ਸੁਹਿਰਦ ਹੈ ਸਾਡੇ ਸ਼ਹਿਰ ਪ੍ਰਤੀ ਜਾਂ ਆਪਦੇ ਲੋਕਾਂ ਪ੍ਰਤੀ। ਸਾਰੇ ਪੰਜਾਬ 'ਚ ਦੇਖੋ ਜੀ, ਜੇ ਜਿੱਥੇ ਹੜ੍ਹ 'ਚ ਲੋਕੀ ਡੁੱਬ ਰਹੇ ਹੈਗੇ ਆ ਉੱਥੇ ਦੇਖ ਲਈਏ, ਚਾਹੇ ਇੱਥੇ ਦੇਖ ਲਈਏ, ਕਿਹਦੀ ਅਣਗਹਿਲੀ ਹੈ? ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਦੀ। ਉਹਦੇ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ, ਉਹਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਹੈਗਾ, ਉਹਨੂੰ ਉਹਦੇ ਤੇ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਹੈਗੀ ਹੈ, ਜਿਹੜੇ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਹੋ ਰਹੀਆਂ ਹੈਗੀਆਂ ਉਹ ਨਾ ਵਾਪਰਨ।
ਇਹ ਜਿਵੇਂ ਕਿ ਆਪਾਂ ਨੂੰ ਪਤਾ ਵੀ ਜਿਹੜੀਆਂ ਨਹਿਰਾਂ ਬਣੀਆਂ ਸੀਗੀਆਂ, ਆਪਣੇ ਨਵੀਆਂ ਬਣੀਆਂ ਸੀਗੀਆਂ, ਚਹਿਲਾਂ ਵਾਲੇ ਪੁਲ ਦੇ ਨਾਲ ਜਿਹੜਾ ਇਹ ਪਾੜ ਪਿਆ ਹੈਗਾ, ਮਿੱਟੀ ਆ ਜਿਹੜੀ ਉਹ ਖੁਰੀ ਆ, ਉੱਪਰ ਦੀ ਪਾਣੀ ਪੂਣੀ ਪੈ ਕੇ ਸਾਰਾ ਅਹ, ਜਿਹੜਾ ਟੁੱਟਿਆ ਹੈਗਾ ਤੇ ਇਹਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਜਿਵੇਂ ਦੇਖ ਸਕਦੇ ਹਾਂ ਵੀ ਪੁਲ ਦੇ ਥੱਲੇ ਵੀ ਤਰੇੜਾਂ ਦੇਖਦੀਆਂ ਪਈਆਂ, ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ। ਪਰ ਹਜੇ ਤੱਕਰ ਵੀ ਕਦੋਂ ਦੇ ਇੱਥੇ ਸਾਰੇ ਆਏ ਆ, ਸਾਰਾ ਚੱਲਦਾ ਪਿਆ, ਪਰ ਪ੍ਰਸ਼ਾਸਨ ਜਾਂ ਨਹਿਰ ਮਹਿਕਮੇ ਦਾ ਕੋਈ ਵੀ ਬੰਦਾ ਇੱਥੇ ਹਜੇ ਤੱਕਰ ਪਹੁੰਚਿਆ ਨਹੀਂ ਗਾ ਜੀ। ਦੂਜੀ ਗੱਲ ਇਹ ਆ ਵੀ ਜਿਵੇਂ ਜਲ ਜੀਵਨ ਮੋਰਚੇ ਨਾਲ ਇਹਨਾਂ ਦੀ ਕਮਿਟਮੈਂਟ ਹੋਈ ਸੀ ਵੀ ਚੌਥਾ ਸੀਪੇਜ ਵੈਲ ਤੁਹਾਡੇ ਆ ਨਾਲ ਹੀ ਇੱਧਰ ਇਹਨਾਂ ਨੇ ਤਿਆਰ ਕਰ ਰਹੇ ਆ, ਹਜੇ ਤੱਕਰ ਕੁਛ ਨਹੀਂ ਕੀਤਾ। ਮੀਂਹਾਂ ਨਾਲ ਖਾਰ ਪੈ ਪੈ ਕੇ ਕਿੱਡਾ ਟੋਆ ਇੱਧਰ ਪਿਆ ਹੋਇਆ, ਆਹਮੋ ਸਾਹਮਣੇ ਆ, ਇਹ ਸਾਰਾ ਪਾੜ ਪੈ ਸਕਦਾ। ਨੁਕਸਾਨ ਇੱਥੇ ਲੋਕਾਂ ਦਾ ਜਿਵੇਂ ਅੱਗੇ ਹੀ ਹੜ੍ਹਾਂ ਦੀ ਮਾਰ ਹੇਠ ਆ ਤੇ ਇਹ ਬਹੁਤ ਨੁਕਸਾਨ ਹੋ ਸਕਦਾ ਜੀ।